ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਇ। ਜਿਸ ਤਰ੍ਹਾਂ ਆਪ ਸਾਰੇ ਜਣੇ ਜਾਣਦੇ ਹੋ ਕਿ ਅੱਜ ਸਾਡਾ ਪੰਜਾਬ, ਪੰਜਾਬ ਦੇ ਬਹੁਤ ਸਾਰੇ ਐਸੇ ਪਿੰਡ ਜੋ ਹੜ੍ਹਾਂ ਦੀ ਮਾਰ ਦੇ ਵਿੱਚ ਆਏ ਹੋਏ ਨੇ, ਬਹੁਤ ਸਾਰੇ ਘਰ, ਬਹੁਤ ਸਾਰੇ ਲੋਕ, ਬਹੁਤ ਸਾਰੇ ਡੰਗਰ ਪਸ਼ੂ ਤਬਾਹ ਹੋ ਗਏ। ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਸਾਰੇ ਦੇਖ ਰਹੇ ਹੋ, ਬਹੁਤ ਸਾਰਾ ਨੁਕਸਾਨ ਹੋ ਗਿਆ। ਅੱਜ ਸੁਲਤਾਨਪੁਰ ਲੋਧੀ ਦੇ ਤਕਰੀਬਨ 35 ਪਿੰਡ ਜੋ ਕਿ ਪਾਣੀ ਦੀ ਚਪੇਟ 'ਚ ਨੇ। ਆਪਣਾ ਰਮਦਾਸ, ਡੇਰਾ ਬਾਬਾ ਨਾਨਕ, ਅਜਨਾਲਾ, ਉਧਰਲੇ ਪਾਸੇ ਦੇ ਪਿੰਡ ਬਹੁਤ ਪਾਣੀ ਦੀ ਚਪੇਟ 'ਚ ਨੇ ਔਰ ਬਹੁਤ ਸਾਰਾ ਸਾਡੇ ਪੰਜਾਬੀ ਭਰਾਵਾਂ ਦਾ ਬਹੁਤ ਸਾਰਾ ਉੱਥੇ ਨੁਕਸਾਨ ਹੋਇਆ। ਉਸ ਨੁਕਸਾਨ ਦੀ ਭਰਪਾਈ ਤਾਂ ਨਹੀਂ ਕੀਤੀ ਜਾ ਸਕਦੀ, ਲੇਕਿਨ ਅਸੀਂ ਸਾਰੇ ਮਿਲ ਕੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਥ ਜ਼ਰੂਰ ਦੇ ਸਕਦੇ ਹਾਂ। ਔਰ ਆਖਰੀ ਉਮੀਦ ਐਨਜੀਓ ਜੋ ਕਿ ਤਕਰੀਬਨ ਪਿਛਲੇ 15 ਦਿਨਾਂ ਤੋਂ ਹੜ੍ਹ ਪੀੜਤਾਂ ਦੀ ਸੇਵਾ ਵਿੱਚ ਦਿਨ ਰਾਤ ਸੇਵਾ ਨਿਭਾ ਰਹੀ ਹੈ, ਸਭ ਦਾਨੀ ਸੱਜਣਾਂ ਦਾ ਤਹਿ ਦਿਲ ਤੋਂ ਧੰਨਵਾਦ ਜੋ ਸਾਡੇ ਇਸ ਐਨਜੀਓ ਦੇ ਨਾਲ ਮਿਲ ਕੇ ਐਸੋਸੀਏਟ ਕਰਕੇ ਆਪਾਂ ਉਹਨਾਂ ਲੋਕਾਂ ਤੱਕ ਲੋੜੀਂਦਾ ਚੀਜ਼ਾਂ ਪਹੁੰਚਾ ਰਹੇ ਹਾਂ। ਔਰ ਅੱਜ ਅਸੀਂ ਕੋਸਮੋ, ਜਿੱਥੇ ਕਿ ਸਰ ਦਾ, ਸਰ ਕੀ ਨਾਮ ਹੈ? ਰਾਘਵ ਅਹੂਜਾ ਜੀ। ਕੋਸਮੋ ਅੱਜ ਜੀਟੀ ਰੋਡ ਦੇ ਉੱਤੇ ਕੋਸਮੋ ਜਿਹੜਾ ਇਹਨਾਂ ਦਾ ਸ਼ੋਰੂਮ ਹੈ, ਅੱਜ ਇਹਨਾਂ ਵੱਲੋਂ ਇੱਕ ਇਹ ਪੈਕਿੰਗ ਤਿਆਰ ਕੀਤੀ ਗਈ ਹੈ, ਜਿਸ ਦੇ ਵਿੱਚ ਓਡੋਮੋਸ ਔਰ ਜ਼ਰੂਰਤ ਦੀਆਂ ਦਵਾਈਆਂ, ਪੱਟੀਆਂ, ORS ਔਰ ਲੇਡੀਜ਼ ਪੈਡ ਔਰ ਬੱਚਿਆਂ ਦੇ ਜੋ, ਇਹ ਦਿਖਾਣਾ ਚਾਹਾਂਗੇ ਕਿ ਬੱਚਿਆਂ ਦੇ ਜੋ ਡਾਈਪਰ ਹੈ, ਜੈਂਟਸ ਡਾਈਪਰ ਹੈ, ਅਡਲਟ ਡਾਈਪਰਸ ਹੈ, ਉਹ ਇੱਕ ਕਿੱਟ ਤਿਆਰ ਕੀਤੀ ਗਈ ਹੈ। ਔਰ ਇਸ ਕਿੱਟ ਦੇ ਵਿੱਚ ਤਕਰੀਬਨ ਹਰ ਤਰ੍ਹਾਂ ਦੀ ਉਹ ਚੀਜ਼ ਹੈ ਜਿਹੜੀ ਕਿ ਇਸ ਟਾਈਮ ਉੱਥੇ ਲੋੜ ਹੈ। ਐਲਰਜੀ ਦੀ ਦਵਾਈ ਹੈ, ਓਡੋਮੋਸ ਹੈ, ਔਰ ਇਹ ਤਕਰੀਬਨ 1000 ਕਿੱਟ ਇਹਨਾਂ ਵੱਲੋਂ, ਸਰ ਵੱਲੋਂ, ਰਾਘਵ ਜੀ ਵੱਲੋਂ ਇਹ ਡੋਨੇਟ ਕੀਤੀ ਜਾ ਰਹੀ ਹੈ। ਅਸੀਂ ਆਪਣੀ ਐਨਜੀਓ ਵੱਲੋਂ, ਸੰਗਤ ਵੱਲੋਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਇਹਨਾਂ ਦੇ ਕੋਲੋਂ ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ ਔਰ ਜਿਹੜੀ ਇਹ ਸੇਵਾ ਦੇਣ ਜਾ ਰਹੇ ਨੇ, ਇਹ ਕੱਲ੍ਹ ਜਾਂ ਪਰਸੋਂ ਦੇ ਵਿੱਚ ਉਹਨਾਂ ਲੋਕਾਂ ਤੱਕ ਪਹੁੰਚਾਈ ਜਾਏਗੀ। ਔਰ ਜੋ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਜਿਨ੍ਹਾਂ ਤੱਕ ਇਹ ਮੈਡੀਸਿਨ ਦੀਆਂ ਕਿੱਟਾਂ ਨਹੀਂ ਪਹੁੰਚ ਪਾਈਆਂ, ਉਹ ਸਾਡੀ ਐਨਜੀਓ ਦੇ ਨਾਲ ਸੰਪਰਕ ਕਰ ਸਕਦੇ ਨੇ, ਉਹਨਾਂ ਤੱਕ ਇਹ ਸਾਰਾ ਮੈਡੀਕਲ ਦਾ ਸਮਾਨ ਪਹੁੰਚਾਇਆ ਜਾਏਗਾ। ਸੋ ਇਹ ਬਹੁਤ ਵੱਡੀ ਸੇਵਾ ਅੱਜ ਰਾਘਵ ਜੀ ਵੱਲੋਂ ਕੀਤੀ ਗਈ ਹੈ। ਅਸੀਂ ਆਪਣੀ ਐਨਜੀਓ ਦੀ ਸਮੁੱਚੀ ਟੀਮ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਇਹਨਾਂ ਕੋਲੋਂ ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ ਤੇ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।